ਐਕਸਾਈਜ਼ ਵਿਭਾਗ ਵੱਲੋਂ ਬਟਾਲਾ ਦੇ ਉੱਘੇ ਸ਼ਰਾਬ ਕਾਰੋਬਾਰੀ ਤੇ ਸਖਤ ਕਾਰਵਾਈ ਕਰਦੇ ਹੋਏ ਇੱਕ ਦਿਨ ਲਈ ਠੇਕੇ ਬੰਦ ਰੱਖਣ ਦੇ ਸਖਤ ਆਦੇਸ਼ ਜਾਰੀ ਹੋਏ ਨੇ। ਅੱਜ ਯਾਨੀ 5 ਸਤੰਬਰ ਨੂੰ ਬਟਾਲਾ 'ਚ ਠੇਕੇ ਬੰਦ ਰਹਿਣਗੇ। ਐਕਸਾਈਜ਼ ਵਿਭਾਗ ਦੀਆਂ ਵੱਖ-ਵੱਖ ਟੀਮਾਂ ਬਟਾਲਾ 'ਚ ਠੇਕੇ ਬੰਦ ਨੇ, ਇਹ ਜਾਂਚ ਕਰਨ ਦੇ ਲਈ ਰੁੱਝੀਆਂ ਹੋਈਆਂ ਨੇ। ਡੀਟੀਸੀ ਜਲੰਧਰ ਸੁਰਿੰਦਰ ਗਰਗ ਨੇ ਆਦੇਸ਼ 'ਚ ਕਿਹਾ ਕਿ 31 ਜੁਲਾਈ ਨੂੰ ਕੋਟਲੀ ਸਰਨਾ 'ਚ ਐਕਸਾਈਜ਼ ਇੰਸਪੈਕਟਰ ਸੁਰਿੰਦਰ ਸਿੰਘ ਕਾਹਲੋਂ ਨੇ ਨਾਕਾਬੰਦੀ ਦੌਰਾਨ ਇੱਕ ਕਾਰ 'ਚੋਂ ਤਲਾਸ਼ੀ ਦੌਰਾਨ 40 ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਸੀ। ਪਠਾਨਕੋਟ 'ਚ ਮਾਮਲਾ ਦਰਜ ਹੋਇਆ ਸੀ। ਬਾਰੀਕੀ ਨਾਲ ਜਾਂਚ ਆਰੰਭ ਹੋਈ। ਜਾਂਚ ਦੌਰਾਨ ਨਾਜਾਇਜ਼ ਸ਼ਰਾਬ ਬਟਾਲਾ ਦੇ ਠੇਕੇਦਾਰ ਆਰਕੇ ਇੰਟਰਪ੍ਰਾਈਜ਼ਸ ਗਰੁੱਪ ਦੀ ਨਿਕਲੀ। ਐਕਸਾਈਜ਼ ਐਕਟ ਦੀ ਉਲੰਘਣਾ ਦਾ ਮਾਮਲਾ ਹੋਣ ਕਰਕੇ ਇਹ ਸਖਤ ਕਾਰਵਾਈ ਦੇ ਆਦੇਸ਼ ਹੋਏ ਨੇ। NRI today ਨੇ ਸਾਰੀਆਂ ਧਿਰਾਂ ਦਾ ਪੱਖ ਜਾਣਨਾ ਚਾਹਿਆ ਤਾਂ ਕਈਆਂ ਨੇ ਫੋਨ ਨਾ ਚੁੱਕੇ ਤੇ ਕੁਝ ਨੇ ਪੱਖ ਨਾ ਰੱਖਣ ਦੀ ਮਜਬੂਰੀ ਦਾ ਹਵਾਲਾ ਵੀ ਦਿੱਤਾ। ਪਰ ਸੂਤਰਾਂ ਦੀ ਮੰਨੀਏ ਤਾਂ ਪੱਪੂ ਜੈਂਤੀਪੁਰੀਏ ਦਾ ਬਟਾਲਾ 'ਚ ਵੱਧ ਰਿਹਾ ਸਿਆਸੀ ਆਧਾਰ ਕਈਆਂ ਨੂੰ ਹਜਮ ਨਹੀਂ ਸੀ ਹੋ ਰਿਹਾ। ਆਰਥਿਕ ਤੇ ਮਾਨਸਿਕ ਸੱਟ ਮਾਰ ਕੇ ਸਿਆਸੀ ਨੁਕਸਾਨ ਪਹੁੰਚਾਉਣ ਦੀ ਸਾਜ਼ਿਸ਼ ਰਚੀ ਗਈ। ਸੂਤਰਾਂ ਮੁਤਾਬਕ ਐਕਸਾਈਜ਼ ਵਿਭਾਗ ਦਾ ਇੱਕ ਬਹੁਤ ਵੱਡਾ ਅਫਸਰ ਕਿਸੇ ਪੁਰਾਣੀ ਸਰਕਾਰ ਦੇ ਸਾਬਕਾ ਮੰਤਰੀ ਦਾ ਬੜਾ ਖਾਸਮ ਖਾਸ ਹੈ। ਐਕਸਾਈਜ਼ ਵਿਭਾਗ ਦੀ ਇਹ ਕਾਰਵਾਈ ਕਿਸੇ ਬੁਝਾਰਤ ਤੋਂ ਘੱਟ ਵੀ ਨਹੀਂ ਹੈ। ਇੱਥੇ ਇਹ ਵੀ ਕਹਿਣਾ ਬਣਦਾ ਹੈ ਕਿ "हमें तो अपनों ने लूटा, गैरों में कहाँ दम था।" ਐਕਸਾਈਜ਼ ਵਿਭਾਗ ਵੱਲੋਂ ਬਟਾਲਾ ਦੇ ਉੱਘੇ ਸ਼ਰਾਬ ਕਾਰੋਬਾਰੀ ਤੇ ਸਖਤ ਕਾਰਵਾਈ ਕਰਦੇ ਹੋਏ ਇੱਕ ਦਿਨ ਲਈ ਠੇਕੇ ਬੰਦ ਰੱਖਣ ਦੇ ਸਖਤ ਆਦੇਸ਼ ਜਾਰੀ ਹੋਏ ਨੇ। ਅੱਜ ਯਾਨੀ 5 ਸਤੰਬਰ ਨੂੰ ਬਟਾਲਾ 'ਚ ਠੇਕੇ ਬੰਦ ਰਹਿਣਗੇ। ਐਕਸਾਈਜ਼ ਵਿਭਾਗ ਦੀਆਂ ਵੱਖ-ਵੱਖ ਟੀਮਾਂ ਬਟਾਲਾ 'ਚ ਠੇਕੇ ਬੰਦ ਨੇ, ਇਹ ਜਾਂਚ ਕਰਨ ਦੇ ਲਈ ਰੁੱਝੀਆਂ ਹੋਈਆਂ ਨੇ। ਡੀਟੀਸੀ ਜਲੰਧਰ ਸੁਰਿੰਦਰ ਗਰਗ ਨੇ ਆਦੇਸ਼ 'ਚ ਕਿਹਾ ਕਿ 31 ਜੁਲਾਈ ਨੂੰ ਕੋਟਲੀ ਸਰਨਾ 'ਚ ਐਕਸਾਈਜ਼ ਇੰਸਪੈਕਟਰ ਸੁਰਿੰਦਰ ਸਿੰਘ ਕਾਹਲੋਂ ਨੇ ਨਾਕਾਬੰਦੀ ਦੌਰਾਨ ਇੱਕ ਕਾਰ 'ਚੋਂ ਤਲਾਸ਼ੀ ਦੌਰਾਨ 40 ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਸੀ। ਪਠਾਨਕੋਟ 'ਚ ਮਾਮਲਾ ਦਰਜ ਹੋਇਆ ਸੀ। ਬਾਰੀਕੀ ਨਾਲ ਜਾਂਚ ਆਰੰਭ ਹੋਈ। ਜਾਂਚ ਦੌਰਾਨ ਨਾਜਾਇਜ਼ ਸ਼ਰਾਬ ਬਟਾਲਾ ਦੇ ਠੇਕੇਦਾਰ ਆਰਕੇ ਇੰਟਰਪ੍ਰਾਈਜ਼ਸ ਗਰੁੱਪ ਦੀ ਨਿਕਲੀ। ਐਕਸਾਈਜ਼ ਐਕਟ ਦੀ ਉਲੰਘਣਾ ਦਾ ਮਾਮਲਾ ਹੋਣ ਕਰਕੇ ਇਹ ਸਖਤ ਕਾਰਵਾਈ ਦੇ ਆਦੇਸ਼ ਹੋਏ ਨੇ। NRI today ਨੇ ਸਾਰੀਆਂ ਧਿਰਾਂ ਦਾ ਪੱਖ ਜਾਣਨਾ ਚਾਹਿਆ ਤਾਂ ਕਈਆਂ ਨੇ ਫੋਨ ਨਾ ਚੁੱਕੇ ਤੇ ਕੁਝ ਨੇ ਪੱਖ ਨਾ ਰੱਖਣ ਦੀ ਮਜਬੂਰੀ ਦਾ ਹਵਾਲਾ ਵੀ ਦਿੱਤਾ। ਪਰ ਸੂਤਰਾਂ ਦੀ ਮੰਨੀਏ ਤਾਂ ਪੱਪੂ ਜੈਂਤੀਪੁਰੀਏ ਦਾ ਬਟਾਲਾ 'ਚ ਵੱਧ ਰਿਹਾ ਸਿਆਸੀ ਆਧਾਰ ਕਈਆਂ ਨੂੰ ਹਜਮ ਨਹੀਂ ਸੀ ਹੋ ਰਿਹਾ। ਆਰਥਿਕ ਤੇ ਮਾਨਸਿਕ ਸੱਟ ਮਾਰ ਕੇ ਸਿਆਸੀ ਨੁਕਸਾਨ ਪਹੁੰਚਾਉਣ ਦੀ ਸਾਜ਼ਿਸ਼ ਰਚੀ ਗਈ। ਸੂਤਰਾਂ ਮੁਤਾਬਕ ਐਕਸਾਈਜ਼ ਵਿਭਾਗ ਦਾ ਇੱਕ ਬਹੁਤ ਵੱਡਾ ਅਫਸਰ ਕਿਸੇ ਪੁਰਾਣੀ ਸਰਕਾਰ ਦੇ ਸਾਬਕਾ ਮੰਤਰੀ ਦਾ ਬੜਾ ਖਾਸਮ ਖਾਸ ਹੈ। ਐਕਸਾਈਜ਼ ਵਿਭਾਗ ਦੀ ਇਹ ਕਾਰਵਾਈ ਕਿਸੇ ਬੁਝਾਰਤ ਤੋਂ ਘੱਟ ਵੀ ਨਹੀਂ ਹੈ। ਇੱਥੇ ਇਹ ਵੀ ਕਹਿਣਾ ਬਣਦਾ ਹੈ ਕਿ "हमें तो अपनों ने लूटा, गैरों में कहाँ दम था।"